ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਖੱਟੜ ਸਰਕਾਰ ਮੁਰਦਾਬਾਦ।
ਜਾਵਾਂਗੇ ਮੋਦੀ ਦੀ ਹਿੱਕ ਤੇ ਜਮਾ ਬੁੱਕਾਂਗੇ ਜ਼ੋਰ ਨਾਲ, ਹਿੱਕ ਹਿੱਕ 'ਚ ਜੋਸ਼ ਹੈ ਜੀ, ਜਮਾ ਪੂਰੇ ਅੜਾਂਗੇ, ਜਿਹੜਾ ਕੁਝ ਕਰਨਾ ਹੈ, ਕਰ ਲਾਂਗੇ। ਇੱਕ ਘਰੋਂ ਕੱਫਣ ਬੰਨ੍ਹ ਕੇ ਆ ਪੁੱਠੇ ਨਹੀਂ ਮੁੜਦੇ।
ਸ਼ੰਭੂ ਬਾਰਡਰ ਹੋਇਆ ਲਹੂ ਲੁਹਾਨ ਤੇ ਕਿਸਾਨਾਂ ਤੇ ਚੱਲ ਰਹੀਆਂ ਹਨ ਪਲਾਸਟਿਕ ਦੀਆਂ ਗੋਲੀਆਂ। ਅੱਜ ਸ਼ੰਭੂ ਬਾਰਡਰ ਤੇ ਅੱਥਰੂ ਗੈਸ ਦੇ ਗੋਲਿਆਂ ਕਾਰਨ ਕਿਸਾਨਾਂ ਦਾ ਸਾਹ ਰੁਕ ਰਿਹਾ ਹੈ ਅਤੇ ਅੱਖਾਂ ਵਿੱਚ ਵੀ ਹੋ ਰਹੀ ਹੈ ਜਲਨ, ਪਰ ਕਿਸਾਨਾਂ ਦੇ ਹੌਸਲੇ ਅਜੇ ਵੀ ਬੁਲੰਦ ਹਨ। ਉੱਥੇ ਹੀ ਕਿਸਾਨਾਂ ਲਈ ਥਾਂ-ਥਾਂ ਤੇ ਲੰਗਰ ਵੀ ਲਗਾਏ ਜਾ ਰਹੇ ਹਨ। ਸ਼ੰਭੂ ਬਾਰਡਰ ਤੇ ਕਈ ਕਿਲੋਮੀਟਰ ਤੱਕ ਟਰੈਕਟਰ ਤੇ ਟਰਾਲੀਆਂ ਦੀਆਂ ਲੰਬੀਆਂ ਲਾਈਨਾਂ ਲੱਗ ਚੁੱਕੀਆਂ ਹਨ, ਜਿਸ ਕਾਰਨ ਬਾਰਡਰ ਤੇ ਜਾਮ ਲੱਗਣ ਨਾਲ ਆਮ ਜਨਤਾ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਹੀ ਕਿਸਾਨਾਂ ਦਾ ਕਹਿਣਾ ਹੈ ਕਿ ਭਾਵੇਂ ਕੇਂਦਰ ਸਰਕਾਰ ਵੱਲੋਂ ਕਿੰਨੀ ਹੀ ਕੋਸ਼ਿਸ਼ ਕਰ ਲਈ ਜਾਵੇ, ਪਰ ਉਹ ਆਪਣੀਆਂ ਮੰਗਾਂ ਮਨਵਾ ਕੇ ਹੀ ਵਾਪਸ ਪਰਤਣਗੇ। ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਉੱਥੇ ਹੀ ਸਿੰਘਣੀਆਂ ਵੀ ਕਿਸਾਨਾਂ ਦੇ ਹੱਕਾਂ ਵਿੱਚ ਉਤਰੀਆਂ ਹਨ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਘਰਦਿਆਂ ਵੱਲੋਂ ਕਹਿ ਕੇ ਭੇਜਿਆ ਗਿਆ ਹੈ ਕਿ ਇਸ ਵਾਰ ਮੋਰਚਾ ਫਤਿਹ ਕਰਕੇ ਹੀ ਵਾਪਸ ਆਉਣਾ ਹੈ, ਜਿਸ ਦੇ ਚੱਲਦਿਆਂ ਮੋਰਚਾ ਫਤਿਹ ਕਰਨ ਲਈ ਗੁਰੂ ਦੀਆਂ ਫੌਜਾਂ ਛੇ-ਛੇ ਮਹੀਨੇ ਦਾ ਰਾਸ਼ਨ ਲੈ ਕੇ ਵੀ ਨਿਕਲੀਆਂ ਹਨ। ਅੰਤ ਉਹਨਾਂ ਦਾ ਕਹਿਣਾ ਹੈ ਕਿ ਮੋਦੀ ਸਰਕਾਰ ਨੇ ਕਿਸਾਨਾਂ ਨਾਲ ਵਾਅਦਾ ਖਿਲਾਫੀ ਕੀਤੀ ਹੈ, ਜਿਸ ਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਹੀ ਪਵੇਗਾ। ਤੁਸੀਂ ਵੇਖ ਰਹੇ ਹੋ ਖੰਨਾ ਤੋਂ ਰਾਜ ਮੈਨਲੋ ਦੀ ਰਿਪੋਰਟ।
ਮੇਰੇ ਨਾਲ ਕਿਸਾਨ ਆਗੂ ਜਿਹਨੂੰ ਕਹਿ ਦਈਏ, ਜਿਨ੍ਹਾਂ ਨੇ ਕਿਸਾਨਾਂ ਦੇ ਨਾਲ ਡਟ ਕੇ ਜਿਹੜਾ ਹੈ ਸਾਥ ਦਿੱਤਾ ਸੀ ਪਿਛਲੀ ਵਾਰ, ਮੇਰੇ ਨਾਲ ਮੁਸ਼ਕਾਬਾਦ ਜੀ ਮਸ਼ਹੂਰ ਨੇ, ਇੱਕ ਨਾਮ ਹੈ ਮੁਸ਼ਕਾਬਾਦ ਜੀ ਦਾ।
ਬਾਈ
ਅਹ ਅੱਜ ਫੇਰ ਜਿਹੜਾ ਹੈ ਕਿਸਾਨ ਜਥੇਬੰਦੀਆਂ ਦੇ ਵਿੱਚ ਤੁਸੀਂ ਪਹੁੰਚੇ ਹੋ ਤੇ ਦੇਖਣ ਦਾ ਜਿਹੜਾ ਮੌਕਾ ਮਿਲਿਆ, ਕੀ ਲੱਗ ਰਿਹਾ ਕਿ ਇਸ ਵਾਰ?
ਅ, ਦੇਖੋ ਜੀ, ਗੱਲ ਹੈ ਸਾਡੀ ਤਾਂ ਮਜਬੂਰੀ ਆ, ਕਿਉਂਕਿ ਜਿਹੜੀ ਦੋ ਸਾਲ ਪਹਿਲਾਂ ਇਹਨਾਂ ਨੇ ਮੰਗਾਂ ਪੂਰੀਆਂ ਕਰਨ ਦੀ ਗੱਲ ਕੀਤੀ ਸੀਗੀ, ਉਹ ਹਜੇ ਤੱਕ ਕੀਤੀਆਂ ਨਹੀਂ ਹੈਗੀਆਂ। ਬੇਸਿਕ ਵੀ ਇਹ ਵੀ ਨਹੀਂ ਵੀ ਕਿ ਕੇਸ ਹੀ ਵਾਪਸ ਲਏ ਹੁਣ, ਕੇਸ ਵੀ ਵਾਪਸ ਨਹੀਂ ਲਏ ਹਾਲੇ ਤੱਕ, ਜਿਹੜੇ ਪਿਛਲੀ ਵਾਰੀ ਅ, ਸਾਨੂੰ ਸੰਘਰਸ਼ ਕਰਨ ਦੇ ਦੌਰਾਨ 'ਚ ਸਾਡੇ ਉੱਤੇ ਪਏ। ਟਰੈਕਟਰ ਸਾਡੇ ਹਜੇ ਤੱਕ ਇਹਨਾਂ ਨੇ ਛੱਡ ਕੇ ਨਹੀਂ ਦਿੱਤੇ, ਤੇ ਜਿਹੜੀਆਂ ਦੂਜੀਆਂ ਮੰਗਾਂ ਨੇ ਉਹ ਤਾਂ ਕਰਨੀਆਂ ਹੀ ਕੀ ਪੂਰੀਆਂ ਨੇ, ਜਿਹੜੀਆਂ ਆਲਰੇਡੀ ਪਹਿਲਾਂ ਤੋਂ ਹੀ ਪੰਜਾਬ ਜਾਂ ਪੂਰਾ ਦੇ ਭਾਰਤ ਆ ਜਿਹੜਾ ਉਹ ਲੜ ਰਿਹਾ, ਸੰਘਰਸ਼ ਕਰ ਰਿਹਾ। ਸੋ ਉਹ ਜਿਹੜੀਆਂ ਬੇਸਿਕ ਵੀ ਅੱਜ ਦੋ ਸਾਲਾਂ 'ਚ ਜੇ ਤੁਸੀਂ ਪੂਰੀਆਂ ਨਹੀਂ ਕਰ ਸਕਦੇ ਹੋ, ਤਾਂ ਇਹਦਾ ਮਤਲਬ ਤੁਹਾਡੀ ਨੀਅਤ ਜਿਹੜੀ ਆ ਉਹ ਸਾਫ਼ ਨਹੀਂ ਹੈਗੀ। ਸੋ ਉਸ ਲਈ ਅਸੀਂ ਦੁਬਾਰਾ ਸਾਨੂੰ ਸੰਘਰਸ਼ ਕਰਨਾ ਹੀ ਪੈਣਾ ਸੀਗਾ। ਸੋ ਉਸ ਲਈ ਅਸੀਂ ਵੇਟ ਕਰ ਰਹੇ ਸੀ, ਅਸੀਂ ਕਈ ਕੋਸ਼ਿਸ਼ਾਂ ਕੀਤੀਆਂ ਨੇ, ਅ, ਪੰਜਾਬ ਸਟੇਟ ਨਾਲ ਵੀ ਬਾਰ-ਬਾਰ ਰਾਬਤਾ ਬਣਾ ਕੇ ਵੀ ਤੁਸੀਂ ਭਾਈ ਸੈਂਟਰ ਨਾਲ ਇਸ ਵਿਸ਼ੇ ਤੇ ਗੱਲ ਕਰੋ, ਹੋਈਆਂ ਨੇ, ਪਰ ਨਾ ਅ, ਗੱਲ ਸਿਰੇ ਨਾ ਚੜਨ ਕਰਕੇ ਹਾਰ ਕੇ ਆ ਤੇਰਾਂ ਤਰੀਕ ਆ ਜਿਹੜੀ ਇਹ ਮਿੱਥਣੀ ਪਈ ਆ। ਹੁਣ ਤੇਰਾਂ ਤਰੀਕ ਦਿੱਤੀ ਨੂੰ ਵੀ ਤਾਂ ਮਹੀਨਾ ਹੋ ਗਿਆ, ਜਦ ਤੋਂ ਜੱਦੀਆਂ ਮੀਟਿੰਗਾਂ ਕਿੱਥੇ ਸੀਗੀਆਂ, ਜੱਦੀਆਂ ਗੱਲਾਂ ਕਿੱਥੇ ਸੀਗੀਆਂ?
ਰਾਤ ਵੀ ਬੈਠਕ ਹੋਈ ਹੈ ਚੰਡੀਗੜ੍ਹ ਵਿੱਚ, ਉਹ ਵੀ ਕਿਤੇ ਨਾਕਾਮਯਾਬ ਹੋਈ ਹੈ।
ਰਾਤ ਵੀ ਬੈਠਕ ਹੋਈ ਆ। ਬਸ ਤੁਸੀਂ ਮੀਟਿੰਗ ਕਰਨ ਦਾ ਮਤਲਬ ਕੀ ਹੁੰਦਾ ਕਿ ਅਸੀਂ ਵਿਚਾਰ ਬਣਾ ਲਏ ਨੇ, ਅਸੀਂ ਤੁਹਾਡੀਆਂ ਅੱਧੀਆਂ ਗੱਲਾਂ ਨਾਲ ਹੁਣੇ ਸਹਿਮਤ ਹੋ ਰਹੇ ਹਾਂ ਤੇ ਅੱਧੀਆਂ ਕੁ ਆਪਾਂ ਫਿਰ ਬੈਠ ਕੇ ਕਰ ਲੈਂਦੇ ਹਾਂ, ਤੁਸੀਂ ਆਪਣਾ ਪੋਸਟਪੋਨ ਕਰ ਦਿਓ ਕੱਲ੍ਹ। ਪਰ ਹੁਣ ਇਹ ਕਹਿੰਦੇ ਨੇ ਵੀ ਹਲੇ ਕਰਨੀਆਂ ਨਹੀਂ ਹੈਗੀਆਂ, ਤੁਸੀਂ ਬਸ ਇਰਾਦਾ ਕੈਂਸਲ ਕਰੋ। ਸਿਰਫ ਤੁਸੀਂ ਅ, ਜਦੋਂ ਵੀ ਕੁਰਬਾਨੀ ਦੇਣੀ ਆ ਤੇ ਕਿਸਾਨ ਨੇ ਕੁਰਬਾਨੀ ਦੇਣੀ ਆ, ਸਾਨੂੰ ਸੈਂਟਰ ਨੂੰ ਜਾਂ ਸਰਕਾਰ ਨੂੰ ਕੋਈ ਕੁਰਬਾਨੀ ਦੇਣ ਦੀ ਲੋੜ ਨਹੀਂ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ
ਅਹ ਮੁਸ਼ਕ
ਆਪਣੇ ਹੱਕ ਲੈ ਕੇ ਰਹਾਂਗੇ, ਆਪਣੇ ਹੱਕ ਲੈ ਕੇ ਰਹਾਂਗੇ।
ਜਥੇਬੰਦੀ ਦੀਆਂ ਬੀਬੀਆਂ ਅੱਜ ਵਿਸ਼ੇਸ਼ ਤੌਰ ਤੇ ਕਿਸਾਨਾਂ ਦਾ ਸਾਥ ਦੇਣ ਵਾਸਤੇ ਸ਼ੰਭੂ ਬਾਰਡਰ ਤੇ ਪਹੁੰਚੀ ਹੈ। ਕਿੱਥੋਂ ਆਏ ਭੈਣ ਜੀ?
ਅਸੀਂ ਗੁਰਦਾਸਪੁਰ ਜ਼ਿਲ੍ਹੇ ਤੋਂ।
ਗੁਰਦਾਸਪੁਰ ਤੋਂ ਕਦੋਂ ਤੁਰੇ ਸੀਗੇ?
ਅਸੀਂ ਅਸੀਂ ਗਿਆਰਾਂ ਤਰੀਕ ਨੂੰ ਸੱਤ ਵਜੇ ਸਵੇਰੇ, ਛੇ ਵਜੇ।
ਗਿਆਰਾਂ ਤਰੀਕ ਨੂੰ। ਅੱਛਾ, ਪਿਛਲੀ ਵਾਰ ਵੀ ਬੜਾ ਲੰਬਾ ਸਮਾਂ ਮੋਰਚਾ ਲੱਗਿਆ, ਬਹੁਤ ਲੰਬਾ ਸਮਾਂ ਸੰਘਰਸ਼ ਕੀਤਾ, ਕਈ ਜਾਨਾਂ ਵੀ ਕੁਰਬਾਨ ਹੋਈਆਂ।
ਛੇ ਵਜੇ।
ਉਸ ਟਾਈਮ ਸਰਕਾਰ ਨੇ ਕੁਝ ਮੰਗਾਂ ਮੰਨ ਲਈਆਂ ਸੀਗੀਆਂ, ਪਰ ਉਹਦੇ ਉੱਪਰ ਖਰੇ ਨਹੀਂ ਉਤਰੇ।
ਹਾਂਜੀ।
ਅੱਜ ਦੂਜੀ ਵਾਰ ਬੜਾ ਮੋਰਚਾ ਲੈ ਕੇ ਫੇਰ ਕਿਸਾਨ ਬੰ- ਜਥੇਬੰਦੀਆਂ ਜਿਹੜੀਆਂ ਨੇ ਪਹੁੰਚੀਆਂ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਾਡੇ ਕਿਸਾਨ ਆਗੂ ਫੇਰ ਦੁਬਾਰਾ ਤੋਂ ਇਹ ਕੋਸ਼ਿਸ਼ ਕਰਨ ਲੱਗੇ ਨੇ ਕਿ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਲੈ ਕੇ ਜਾਵਾਂਗੇ। ਪਹਿਲੀ ਵਾਰ ਇਹਨਾਂ ਸਾਨੂੰ ਝੂਠਾ ਵਾਅਦਾ ਕਰਕੇ ਉਠਾਲ ਦਿੱਤਾ ਸੀ, ਲੇਕਿਨ ਹੁਣ ਇਹ ਲੋਕ ਉੱਠਣ ਵਾਲੇ ਨਹੀਂ ਆ। ਹੁਣ ਅਸੀਂ ਆਪਣੀਆਂ ਮੰਗਾਂ ਲੈ ਕੇ ਜਾਵਾਂਗੇ, ਭਾਵੇਂ ਸਾਨੂੰ ਦੋ ਸਾਲ, ਤਿੰਨ ਸਾਲ, ਜਿੰਨੀ ਚਿਰ ਮਰਜ਼ੀ ਬੈ- ਬੈਠਣਾ ਪਵੇ। ਇਹ ਦਿੱਲੀ ਸਾਡੀ ਆ, ਦਿੱਲੀ ਸਾਡੇ ਲੋਕਾਂ ਦੀ ਆ, ਇਹ ਮੋਦੀ ਦੀ ਨਹੀਂ ਆ ਦਿੱਲੀ। ਮੋਦੀ ਜਿਹੜਾ ਆਪਣੀ ਬਣਾ ਕੇ ਬੈਠਾ ਹੋਇਆ ਹੈ। ਅਸੀਂ ਕਿਤੇ ਵੀ ਜਾ ਸਕਦੇ ਹਾਂ। ਹਰਿਆਣਾ ਵੀ ਸਾਡਾ ਆਪਣਾ ਹੈ ਤੇ ਦਿੱਲੀ ਵੀ ਸਾਡੀ ਆਪਣੀ ਹੈ। ਸਾਡੇ ਲੋਕਾਂ ਦਾ ਹੱਕ ਹੈ ਹਰ ਸੜਕ ਤੇ ਫਿਰਨ ਦਾ, ਹਰ ਸੜਕ ਤੇ ਬਹਿਣ ਦਾ। ਅਸੀਂ ਸ਼ਾਂਤਮਈ ਧਰਨੇ ਦਿੰਦੇ ਹਾਂ, ਅਸੀਂ ਕੋਈ ਨੁਕਸਾਨ ਨਹੀਂ ਕਰਦੇ, ਲੇਕਿਨ ਸਰਕਾਰਾਂ ਸਾਡੇ ਨਾਲ ਜ਼ਬਰਦਸਤੀ ਕਰਦੀਆਂ ਹਨ, ਸਾਡੇ ਸੱਟਾਂ ਲਾਉਂਦੀਆਂ ਹਨ, ਬੇਦੋਸ਼ੇ ਲੋਕਾਂ ਨੂੰ ਮਾਰਦੀਆਂ ਹਨ, ਗੋਲੇ ਸੁੱਟ ਸੁੱਟ ਕੇ, ਅੱਥਰੂ ਗੈਸ ਸੁੱਟ ਸੁੱਟ ਕੇ ਸਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੀਆਂ ਹਨ। ਇਹ ਸਰਕਾਰਾਂ ਤੋਂ ਅਸੀਂ ਬਹੁਤ ਦੁਖੀ ਹਾਂ। ਇਹ ਸਰਕਾਰਾਂ ਤੋਂ ਅਸੀਂ ਕਦੇ ਵੀ ਹਾਰਾਂਗੇ ਨਹੀਂ, ਨਾ ਹੀ ਹਾਰ ਕੇ ਜਾਵਾਂਗੇ, ਅਸੀਂ ਜਿੱਤ ਕੇ ਜਾਵਾਂਗੇ। ਅਸੀਂ ਮੋਦੀ ਸਰਕਾਰ ਨੂੰ ਕਦੇ ਵੀ ਜਿੱਤਣ ਨਹੀਂ ਦੇਵਾਂਗੇ।
ਅੱਜ ਜਿਵੇਂ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਡਟੀਆਂ ਹੋਈਆਂ ਨੇ, ਪੂਰੀਆਂ ਡਟੀਆਂ ਹੋਈਆਂ ਨੇ, ਕਿਉਂਕਿ ਪਿਛਲੀ ਵਾਰ ਬੜਾ ਲੰਬਾ ਸਮਾਂ ਸੰਘਰਸ਼ ਕੀਤਾ ਸੀ ਇਹਨਾਂ ਕਿਸਾਨ ਜਥੇਬੰਦੀਆਂ ਨੇ। ਅੱਜ ਜਿਵੇਂ ਤੁਸੀਂ ਦੱਸ ਰਹੇ ਕਿ ਬੀਬੀਆਂ ਵੀ ਜਿਹੜੀਆਂ ਨੇ ਇਸ ਦੇ ਵਿੱਚ ਸ਼ਾਮਲ ਹੋ ਚੁੱਕੀਆਂ ਨੇ ਔਰ ਘਰਾਂ ਦੇ ਵਿੱਚ ਕਹਿ ਕੇ ਆਈਆਂ ਨੇ ਕਿ ਅਸੀਂ ਜਾਂ ਤਾਂ ਮਰਾਂਗੇ ਜਾਂ ਆਪਣੇ ਹੱਕ ਲੈ ਕੇ ਵਾਪਸ ਆਵਾਂਗੇ।
ਪਲਾਸਟਿਕ ਦੀਆਂ ਗੋਲੀਆਂ ਨੇ, ਇੰਨੀ ਤਾਂ ਲੰਮੀ ਆ ਉਹ, ਇੰਨੀ ਮੋਟੀ ਆ ਪਲਾਸਟਿਕ ਦੀਆਂ ਗੋ- ਹਾਂਜੀ, ਆ ਮਾਸ ਜਾ ਵਾਹਵਾ ਪੱਟਦਾ ਹੀ ਵਾਹਵਾ।
ਅੱਛਾ, ਫਿਰ ਉਹਨੇ ਗਲੀ ਕਰਤੀ ਜਾਂ ਕਿਵੇਂ? ਦੇਖ ਰਹੇ ਹੋ ਕਿ ਅਥਰੂ ਗੈਸ ਦਾ ਜਿਹੜਾ ਗੋਲੇ ਸਿੱਟ ਰਹੇ ਨੇ, ਉੱਪਰੋਂ ਡਰੇਨ ਦੇ ਰਾਹੀਂ ਵੀ ਸਿੱਟੇ ਜਾ ਰਹੇ ਨੇ ਤੇ ਵੈਸੇ ਵੀ ਗੋਲੇ ਦਾਗੇ ਜਾ ਰਹੇ ਨੇ। ਉਹ ਜਿਹੜਾ ਅਥਰੂ ਗੈਸ ਦਾ ਗੋਲਾ ਸੀ ਉਹ ਇਹਨਾਂ ਦੇ ਸਿਰ ਤੇ ਲੱਗਿਆ ਹੈ, ਸੱਟ ਵੱਜੀ ਹੈ ਔਰ ਇਸ ਦੇ ਵਿੱਚ ਅੱਜ ਸਵੇਰ ਤੋਂ ਹੀ ਕਈ ਜਿਹੜੇ ਕਿਸਾਨ ਨੇ ਉਹ ਫੱਟੜ ਹੋ ਚੁੱਕੇ ਨੇ। ਲ- ਉਹ ਤੁਸੀਂ ਦੇਖੋ ਕਿ ਇਹ ਹੈ ਕਿਸਾਨਾਂ ਦੀ ਜਿੱਤ। ਇਹ ਕਿੱਲਾਂ ਨੇ ਜਿਹੜੀਆਂ ਸ਼ੰਭੂ ਬਾਰਡਰ ਦੇ ਉੱਪਰ ਗੱਡੀਆਂ ਗਈਆਂ ਸੀ। ਕਹਿੰਦੇ ਲੋਹਾ ਕੀ ਕਰੂਗਾ ਜਾਂ ਕੰਕਰ ਦੀਆਂ ਜਿਹੜੀਆਂ ਉੱਥੇ ਬਣਾਈਆਂ ਗਈਆਂ ਨੇ ਸੜਕਾਂ ਕੀ ਕਰਨਗੀਆਂ, ਜਦੋਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ। ਤੁਸੀਂ ਦੇਖ ਰਹੇ ਹੋ ਦੂਰ ਦੂਰ ਤੱਕ ਜਿਹੜੀਆਂ ਕਿਸਾਨਾਂ ਦੀਆਂ ਲੰਬੀਆਂ ਲੰਬੀਆਂ ਟਰੈਲੀਆਂ, ਟਰੈਕਟਰਾਂ ਦੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਔਰ ਜਿਹੜੀ ਇਹ ਤੁਸੀਂ ਦੇਖ ਰਹੇ ਹੋ ਕਿ ਕਿੱਲ ਪੁੱਟ ਕੇ ਲੈ ਕੇ ਜਾ ਰਹੇ ਨੇ ਆਪਣੇ ਨਾਲ, ਇਸ ਗੱਲ ਦੀ ਗਵਾਹੀ ਦਿੰਦੇ ਹੋਏ ਕਿ ਮੋਰਚਾ ਜਿਹੜਾ ਹੈ ਅਸੀਂ ਫਤਿਹ ਕਰਕੇ ਹੀ ਆਵਾਂਗੇ। ਔਰ
ਇਹ ਸਰਕਾਰ ਨੂੰ ਝੁਕਣਾ ਹੀ ਪੈਣਾ, ਕਿਉਂਕਿ ਇਹਦਾ ਕੋਈ ਹੱਲ ਹੋਰ ਕੋਈ ਹੈ ਨਹੀਂ। ਗੌਰਮੈਂਟ ਬੜੇ ਅ, ਮੀਟਿੰਗਾਂ ਕਰਦੀ ਨੇ, ਦੋ ਮੀਟਿੰਗਾਂ, ਤਿੰਨ ਮੀਟਿੰਗਾਂ ਇਹਨਾਂ ਨੇ ਕੀਤੀਆਂ ਨੇ। ਮੀਟਿੰਗਾਂ ਦਾ ਹੱਲ ਹੈਗਾ, ਲੇਕਿਨ ਇਹ ਜਾਣਬੁੱਝ ਕੇ ਨਹੀਂ ਕਰਨਾ ਚਾਹੁੰਦੇ ਤਾਂ ਕਿ ਲੋਕ ਪਰੇਸ਼ਾਨ ਰਹਿਣ ਔਰ ਅਸੀਂ ਉਹ ਸਾਡੇ ਜਿਹੜੇ ਕਿਸਾਨ ਨੇ ਉਹ ਜੂਝਦੇ ਰਹਿਣ, ਬਸ ਉੱਥੇ ਹੀ ਰਹਿਣ, ਜ਼ਿੰਦਗੀ 'ਚ ਤਰੱਕੀ ਨਾ ਕਰ ਸਕਣ।
ਨਹੀਂ, ਜਿਵੇਂ ਹੁਣ ਆਉਣ ਵਾਲੇ ਚੁਣਾਵ ਜਿਹੜੀ ਹੈ ਇਹਦਾ ਬਿਗਲ ਵੱਜ ਚੁੱਕਿਆ, ਹੋਰ ਵੀਹ ਦਿਨ ਨੂੰ ਜਿਹੜਾ ਹੈ।
ਉਹ ਇਹ ਜਿਹੜੀ ਅੱਜ ਮੀਟਿੰਗ ਕਰ ਰਹੇ ਸਨ, ਉਹ ਇਸੇ ਲਈ ਕਰ ਰਹੇ ਸਨ ਕਿ ਬਈ ਚੁਣਾਵ ਆ ਰਹੇ ਨੇ ਤੇ ਅਸੀਂ ਕੁਝ ਸ਼ਾਇਦ ਫੈਸਲਾ ਕਰਕੇ ਆ ਇਹਨਾਂ ਨੂੰ ਰਾਜੀ ਕਰ ਲਈਏ, ਲੇਕਿਨ ਇਦਾਂ ਨਹੀਂ ਹੋਣ ਵਾਲਾ।
ਭਾਜਪਾ ਨਹੀਂ ਆ ਸਕਦੀ ਹੈ, ਬਿਲਕੁਲ ਨਹੀਂ ਆ ਸਕਦੀ।
ਭਾਜਪਾ ਨਹੀਂ ਆਉਂਦੀ, ਜਿੰਨਾ ਮਰਜ਼ੀ ਕਿਸਾਨਾਂ
ਨਹੀਂ ਆਏਗੀ।
ਇੰਨੀਆਂ ਸ਼ਹੀਦੀਆਂ ਪਿਛਲੇ ਸਾਲ ਸਾਨੂੰ ਮਿਲੀਆਂ ਨੇ ਜਿਹੜੀਆਂ, ਉਹ ਭੁੱਲ ਜਾਵਾਂਗੇ ਅਸੀਂ?
ਦਾ। ਸ਼੍ਰੋਮਣੀ ਅਕਾਲੀ ਦਲ ਭਾਜਪਾ ਨਾਲ ਹੱਥ ਮਿਲਾ ਰਹੀ ਹੈ।
ਉਹ ਵੀ ਅਸੀਂ ਨਹੀਂ ਐਗਰੀ। ਅਸੀਂ ਕਹਿੰਦੇ ਵੀ ਅਕਾਲੀਆਂ ਨਾਲ ਇਹ ਜੋ ਮਰਜ਼ੀ ਕਰਦੇ ਰਹਿਣ, ਲੇਕਿਨ ਭਾਜਪਾ ਨੇ ਨਹੀਂ ਆਏਗੀ।
ਸੋ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦਾ ਇੱਕੋ ਗੱਲ ਕਹਿਣਾ ਹੈ ਕਿ ਚਾਹੇ ਮੰਗਾਂ ਮੰਨੀਆਂ ਜਾਣ, ਚਾਹੇ ਨਾ ਮੰਨੀਆਂ ਜਾਣ, ਪੰਜਾਬ ਦੇ ਵਿੱਚ ਭਾਜਪਾ ਸ਼੍ਰੋਮਣੀ ਅਕਾਲੀ ਦਲ ਨਹੀਂ ਆਊਗੀ। ਸੋ ਇੱਕ
ਜਿਹੜਾ ਮੋਦੀ ਸਰਕਾਰ ਨੇ ਕਿਸਾਨਾਂ ਦੇ ਨਾਲ ਧੋਖਾ ਕੀਤਾ, ਹਿੰਦੁਸਤਾਨ ਦੇ ਕਿਸਾਨਾਂ ਦੇ ਨਾਲ ਜੋ ਵਾਅਦਾ ਕਰਕੇ ਵਾਅਦਾ ਖਿਲਾਫੀ ਕੀਤੀ ਹੈ, ਇਹ ਜਿਹੜਾ ਗੁੱਸਾ ਆ ਪੂਰੇ ਹਿੰਦੁਸਤਾਨ ਦੇ ਵਿੱਚ, ਪੰਜਾਬ 'ਚ, ਹਰਿਆਣੇ ਦੇ ਵਿੱਚ, ਇਹ ਉਹ ਵਾਅਦਾ ਖਿਲਾਫੀ ਦੇ ਖਿਲਾਫ ਹੈ, ਕਿਉਂਕਿ ਕਿਸਾਨ ਜਿਹੜਾ ਆ ਇੱਕ ਸੱਚਾ ਸੁੱਚਾ ਮਿਹਨਤਕਸ਼ ਇਨਸਾਨ ਆ ਔਰ ਉਹਦੇ ਨਾਲ ਜਿਸ ਤਰੀਕੇ ਨਾਲ ਮੋਦੀ ਸਰਕਾਰ ਨੇ ਇਹ ਵਾਅਦਾ ਖਿਲਾਫੀ ਕੀਤੀ ਹੈ, ਸਾਰੇ ਦੇਸ਼ ਦੇ ਕਿਸਾਨਾਂ ਦੇ ਵਿੱਚ ਰੋਹ ਹੈ ਔਰ ਹਰ ਇੱਕ ਉਹ ਵਿਅਕਤੀ ਜਿਹੜਾ ਕਿ ਕਿਸਾਨੀ ਨੂੰ ਪਿਆਰ ਕਰਦਾ, ਕਿਉਂਕਿ ਸਾਡਾ ਦੇਸ਼ ਇੱਕ ਖੇਤੀ ਪ੍ਰਧਾਨ ਦੇਸ਼ ਹੈ। ਸੋ ਇਸ ਦੇਸ਼ ਦੇ ਵਿੱਚ ਜੇ ਅੰਨਦਾਤਾ ਦੇ ਨਾਲ ਇਹੋ ਜਿਹਾ ਮਾੜਾ ਵਿਵਹਾਰ ਕੀਤਾ ਜਾਊਗਾ ਤਾਂ ਫਿਰ ਇਹਦਾ ਜਿਹੜਾ ਆ ਇਹਦਾ ਇਹਦਾ ਖਮਿਆਜਾ ਤਾਂ ਸਰਕਾਰ ਨੂੰ ਭੁਗਤਣਾ ਪਊ।
ਸੋ ਸ਼ੰਭੂ ਬਾਰਡਰ ਦੇ ਉੱਪਰ ਸਾਡੇ ਨਾਲ ਯੂਥ ਕਾਂਗਰਸ ਦੇ ਮੀਡੀਆ ਦੇ ਕੋਆਰਡੀਨੇਟਰ ਖੜੇ ਨੇ, ਪੁੱਛਦੇ ਹਾਂ ਤੁਸੀਂ ਕੀ ਜਿਹੜਾ ਹੈ ਅੱਜ ਜਿਵੇਂ ਕਿਸਾਨਾਂ ਵੱਲੋਂ ਦੂਸਰੀ ਵਾਰ ਜਿਹੜਾ ਹੈ ਦਿੱਲੀ ਵੱਲ ਕੂਚ ਕੀਤਾ ਸੀ, ਸ਼ੰਭੂ ਬਾਰਡਰ ਦੇ ਉੱਪਰ ਹਰਿਆਣਾ ਫੋਰਸ ਵੱਲੋਂ ਬ੍ਰਿਗੇਡ ਲਾ ਕੇ ਰੋਕ ਲਿੱਤਾ ਗਿਆ। ਅੱਜ ਸਵੇਰ ਤੋਂ ਹੀ ਜਿਹੜੀਆਂ ਨੇ ਇੱਕ ਤਾਂ ਅਥਰੂ ਗੈਸ ਦੇ ਗੋਲੇ ਚੱਲ ਰਹੇ ਨੇ ਤੇ ਉਸ ਤੋਂ ਬਾਅਦ ਪਲਾਸਟਿਕ ਦੀਆਂ ਗੋਲੀਆਂ ਨਾਲ ਵੀ ਜਿਹੜਾ ਹੈ ਕਿਸਾਨਾਂ ਉੱਪਰ ਹਮਲਾ ਕੀਤਾ ਹੈਗਾ ਔਰ ਕਈ ਕਿਸਾਨ ਜਿਹੜੇ ਨੇ ਜਥੇਬੰਦੀਆਂ ਦੇ ਉਹ 'ਚ ਜ਼ਖਮੀ ਹੋਏ ਨੇ। ਤੁਸੀਂ ਉਹ 'ਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਸ਼੍ਰੀ ਵਾਹਿਗੁਰੂ ਜੀ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜੋ ਇਹ ਤਸ਼ੱਦਦ ਢਾਇਆ ਜਾ ਰਿਹਾ, ਇਹਦੀ ਸਖਤ ਸ਼ਬਦਾਂ 'ਚ ਅਸੀਂ ਨਿੰਦਾ ਕਰਦੇ ਹਾਂ ਕਾਂਗਰਸ ਪਾਰਟੀ ਵੱਲੋਂ, ਪੰਜਾਬ ਯੂਥ ਕਾਂਗਰਸ ਵੱਲੋਂ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਲਾਲ ਬਹਾਦਰ ਸ਼ਾਸਤਰੀ ਜੀ ਦੀ ਜੈ ਜਵਾਨ ਜੈ ਕਿਸਾਨ। ਸੋ ਜੋ ਮੋਦੀ ਸਰਕਾਰ ਹੈ, ਇਹ ਜੈ ਜਵਾਨ ਜੈ ਕਿਸਾਨ ਦੇ ਅਗੇਂਸਟ ਗੱਲ ਕਰ ਰਹੀ ਹੈ ਸਾਰੀ। ਦੋ ਜੋ ਅਹਿਮ ਪਿੱਲਰ ਨੇ ਜੈ ਜਵਾਨ, ਉਹਨਾਂ ਬਾਰੇ ਸਾਰਿਆਂ ਨੂੰ ਪਤਾ ਹੀ ਹੈ। ਜੋ ਅਗਨੀਵੀਰ ਸਕੀਮ ਲਿਆਂਦੀ ਇਹਨਾਂ ਨੇ, ਇੱਕੀ ਹਜ਼ਾਰ ਤਨਖਾਹ ਕਰਕੇ ਚਾਰ ਸਾਲਾਂ ਤੋਂ ਬਾਅਦ ਰਿਟਾਇਰਮੈਂਟ। ਉਸ ਤੋਂ ਬਾਅਦ ਜੈ ਕਿਸਾਨ, ਕਿਸਾਨ ਤੁਸੀਂ ਦੇਖ ਹੀ ਰਹੇ ਹੋ, ਉਰੇ ਜੋ ਤਸ਼ੱਦਦ ਹੈ ਯਾਰ, ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਉੱਪਰ ਸਾਰੀ ਸਾਰਾ ਭਾਰਤ, ਸਾਰਾ ਪੰਜਾਬ ਨਿਰਭਰ ਹੈ।
ਬਾਰਡਰ ਦੇ ਉੱਪਰ ਜਿਹੜਾ ਹੈ ਕਿੱਲਾਂ ਲਗਾ ਦਿੱਤੀਆਂ ਗਈਆਂ ਨੇ, ਕੰਕਰ ਦੇ ਜਿਹੜੇ ਹੈ ਸੜਕਾਂ ਬਣਾ ਦਿੱਤੀਆਂ ਗਈਆਂ ਨੇ ਤੇ ਕਿਸਾਨਾਂ ਨੂੰ ਇੱਥੇ ਜ਼ਬਰਦਸਤੀ ਰੋਕਿਆ ਜਾ ਰਿਹਾ ਹੈ, ਅਥਰੂ ਗੈਸ ਦੇ ਗੋਲਿਆਂ ਦੇ ਨਾਲ ਰੋਕਿਆ ਜਾ ਰਿਹਾ ਹੈ, ਪਲਾਸਟਿਕ ਦੀਆਂ ਗੋਲੀਆਂ ਦੇ ਨਾਲ ਰੋਕਿਆ ਜਾ ਰਿਹਾ, ਪਰ ਕਿਸਾਨ ਜਥੇਬੰਦੀਆਂ ਰੁਕਣ ਵਾਲੀਆਂ ਨਹੀਂ ਹੈ। ਇਹ ਗੱਲ ਕਿਸਾਨਾਂ ਦਾ ਕਹਿਣਾ ਕਿ ਮਰ ਜਾਵਾਂਗੇ, ਮਿਟ ਜਾਵਾਂਗੇ, ਪਰ ਇਸ ਵਾਰ ਜਿਹੜਾ ਹੈ ਆਪਣੀਆਂ ਮੰਗਾਂ ਮਨਾ ਕੇ ਹੀ ਜਿਹੜਾ ਹੈ ਆਪਣੇ ਘਰਾਂ ਵੱਲ ਕੂਚ ਕਰਨਗੇ, ਚਾਹੇ।